ਅੱਜ ਬਣਾਵਾਂਗੀ ਮੈਂ ਪੰਜਾਬੀ ਸਟਾਈਲ ਦੇ ਨਾਲ ਰਵਾ ਇਡਲੀ, ਤੇ ਜਿਹਦੇ ਵਾਸਤੇ ਮੈਂ ਸਾਂਬਰ ਨਹੀਂ ਬਣਾਵਾਂਗੀ, ਸਬਜ਼ੀ ਬਣਾਵਾਂਗੀ। ਤੇ ਇਹਦੇ ਲਈ ਮੈਂ 1.5 ਕੌਲੀ ਲੈ ਲਈ ਸੂਜੀ ਦੀ, ਮੋਟੀ ਵਾਲੀ ਸੂਜੀ, ਤੇ ਘਰ ਦਾ ਜੰਮਿਆ ਦਹੀਂ ਲੈ ਲਿਆ, ਉਹ ਵੀ 1.5 ਕੌਲੀ। ਔਰ ਦੋਨੋਂ ਚੀਜ਼ਾਂ ਨੂੰ ਮੈਂ ਮਿਕਸ ਕਰਕੇ ਲੈ ਕੇ ਦੇਖਦੀ ਹਾਂ। ਇਹ ਥੋੜ੍ਹਾ ਥਿੱਕ ਲੱਗ ਰਿਹਾ, ਇਹਦੇ ਵਿੱਚ ਮੈਂ ਪਾਣੀ ਮਿਕਸ ਕਰ ਲੂੰਗੀ। ਥੋੜ੍ਹਾ ਜਿਹਾ ਪਾਣੀ ਮਿਕਸ ਕਰਕੇ ਇਹਨੂੰ ਸਾਈਡ 'ਤੇ ਰੱਖ ਦਾਂਗੇ ਕਿ ਚੰਗੀ ਤਰ੍ਹਾਂ ਫੁੱਲ ਜਾਏ। ਇੱਧਰ ਮੈਂ ਸਬਜ਼ੀਆਂ ਲੈ ਲਈਆਂ, ਲੌਕੀ ਲੈ ਲਿਆ, ਗਾਜਰ, ਪਿਆਜ਼ ਤੇ ਆਲੂ ਬੋਇਲ ਕਰਕੇ ਨਾਲ ਹੀ ਥੋੜ੍ਹੀ ਜਿਹੀ ਬੀਨਸ ਲੈ ਲਈ ਸੀ। ਇੱਧਰ ਮੈਂ ਰੱਖ ਦਿੱਤੀ ਕੜਾਹੀ। ਕੜਾਹੀ ਦੇ ਵਿੱਚ ਇੱਕ ਕੜਛੀ ਮੈਂ ਪਾਉਂਗੀ ਤੇਲ ਦੀ, ਸਾਬਤ ਲਾਲ ਮਿਰਚਾਂ ਪਾਤੀਆਂ, ਹਿੰਗ ਪਾਤੀ, ਲੌਂਗ ਤੇ ਰਾਈ ਪਾਤੀ, ਥੋੜ੍ਹਾ ਜਿਹਾ ਮੈਂ ਪਾਤਾ ਜੀਰਾ। ਉਸ ਤੋਂ ਬਾਅਦ ਕੜ੍ਹੀ ਪੱਤਾ ਪਾ ਕੇ ਤੇ ਇਹਨਾਂ ਨੂੰ ਕਰ ਲਾਂਗੇ, ਪਕਾ ਲਾਂਗੇ। ਉਸ ਤੋਂ ਬਾਅਦ ਪਾਵਾਂਗੀ ਇਹਦੇ ਵਿੱਚ ਮੈਂ ਅਦਰਕ ਕੱਟਿਆ ਹੋਇਆ। ਅਦਰਕ ਤੋਂ ਬਾਅਦ ਮੈਂ ਪਾ ਦੂੰਗੀ ਸਾਰੀਆਂ ਕੱਟੀਆਂ ਹੋਈਆਂ ਸਬਜ਼ੀਆਂ ਔਰ ਉਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਨਮਕ ਤੇ ਥੋੜ੍ਹੀ ਜਿਹੀ ਹਲਦੀ ਪਾ ਕੇ ਇਹਨਾਂ ਨੂੰ ਮਿਕਸ ਕਰਕੇ ਢੱਕ ਕੇ ਰੱਖ ਦਾਂਗੇ ਤਾਂ ਕਿ ਇਹ ਚੰਗੀ ਤਰ੍ਹਾਂ ਸੋਫਟ ਹੋ ਜਾਣ। ਤੇ ਬਾਕੀ ਦਾ ਪ੍ਰੋਸੈਸ ਦੇਖ ਲੈਂਦੇ ਹਾਂ। ਇੱਧਰ ਸੂਜੀ ਫੁੱਲ ਕੇ ਤਿਆਰ ਹੋ ਗਈ ਹੈ ਤੇ ਇਹ ਥੋੜ੍ਹੀ ਜਿਹੀ ਗਾੜ੍ਹੀ ਲੱਗ ਰਹੀ ਹੈ। ਇਹਦੇ ਵਿੱਚ ਥੋੜ੍ਹਾ ਜਿਹਾ ਨਮਕ ਤੇ ਥੋੜ੍ਹਾ ਜਿਹਾ ਮਿੱਠਾ ਸੋਡਾ, ਬੇਕਿੰਗ ਸੋਡਾ ਪਾ ਕੇ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇਹਨੂੰ ਬੈਟਰ ਨੂੰ ਤਿਆਰ ਕਰ ਲਾਂਗੇ। ਬੈਟਰ ਤਿਆਰ ਹੋ ਗਿਆ। ਇਡਲੀ ਦੇ ਮੋਲਡ ਦੇ ਵਿੱਚ ਪਾ ਕੇ ਇਡਲੀਆਂ ਪੱਕਣ ਵਾਸਤੇ ਮੈਂ ਰੱਖ ਦੂੰਗੀ ਭਾਫ ਹੋਣ ਵਾਸਤੇ। ਤੇ ਇੱਧਰ ਮੇਰੀ ਸਬਜ਼ੀਆਂ ਵੀ ਜੋ ਹੈ ਚੰਗੀ ਤਰ੍ਹਾਂ ਪੱਕ ਚੁੱਕੀਆਂ। ਫਿਰ ਮੈਂ ਆਲੂ ਮੈਸ਼ ਕਰਕੇ ਇਹਦੇ ਵਿੱਚ ਪਾ ਦਿੱਤਾ, ਜੀਰਾ ਪਾਊਡਰ ਤੇ ਧਨੀਆ ਪਾਊਡਰ ਪਾ ਕੇ, ਸਾਂਬਰ ਮਸਾਲਾ ਇਹਦੇ ਵਿੱਚ ਪਾ ਕੇ ਤੇ ਮੈਂ ਪਾਣੀ ਦਾ ਜਿੰਨਾ ਮੈਨੂੰ ਜ਼ਰੂਰਤ ਸੀ ਪਾ ਕੇ ਰੱਖ ਦਿੱਤਾ। ਇੱਧਰ ਇਡਲੀਆਂ ਤਿਆਰ ਹੋ ਗਈਆਂ ਮੇਰੀਆਂ ਤੇ ਸਬਜ਼ੀ ਜਾਂ ਸਾਂਬਰ ਇਹ ਵੀ ਤਿਆਰ ਹੋ ਗਿਆ। ਇੱਧਰ ਮੈਂ ਬਣਾਉਂਗੀ ਚਟਨੀ। ਇਹ ਧਨੀਏ ਦੀਆਂ ਡੰਡੀਆਂ ਤੇ ਡੈਸੀਕੇਟਡ ਆਇਲ ਕੋਕੋਨਟ ਲੈ ਲੂੰਗੀ, ਦੋ ਮਿਰਚਾਂ ਲੈ ਲੂੰਗੀ ਤੇ ਭੁੰਨਿਆ ਹੋਇਆ ਚਨੇ ਲੈ ਲੂੰਗੀ। ਦਹੀਂ ਦੀ 2 ਚਮਚ ਪਾ ਕੇ ਤੇ ਇੰਨੇ ਚਿਰ ਨੂੰ ਲਾਈਟ ਚਲੀ ਗਈ, ਚਟਨੀ ਮੇਰੀ ਜਿਹੜੀ ਹੈ ਨਹੀਂ ਬਣ ਪਾਈ। ਤੇ ਹਸਬੈਂਡ ਕਹਿੰਦੇ, ਮੈਨੂੰ ਭੁੱਖ ਬਹੁਤ ਲੱਗ ਗਈ ਹੈ, ਸਾਨੂੰ ਚਟਨੀ ਦੀ ਜ਼ਰੂਰਤ ਨਹੀਂ, ਫਟਾਫਟ ਇਡਲੀ ਲੈ ਕੇ ਆ। ਤੇ ਇਹਨਾਂ ਨੇ ਜਿਹੜੀ ਸਬਜ਼ੀ ਬਣਾਈ ਸੀ ਉਹਦੇ ਨਾਲ ਖਾ ਲਈਆਂ। ਤੇ ਜਦੋਂ ਲਾਈਟ ਆਈ, ਉਸ ਤੋਂ ਬਾਅਦ ਮੈਂ ਬਣਾਈ ਚਟਨੀ। ਦੇਖੋ, ਇਹਦਾ ਕਲਰ ਕਿੰਨਾ ਪਿਆਰਾ ਆ ਗਿਆ ਤੇ ਮੇਰੀ ਚਟਨੀ ਔਰ ਇਡਲੀ ਬਣ ਕੇ ਤਿਆਰ ਹੋ ਗਈ। ਤੇ ਮੈਂ ਇਸ ਤਰ੍ਹਾਂ ਚਟਨੀ ਬਣਾਉਂਦੀ ਹਾਂ। ਜੇ ਤੁਹਾਨੂੰ ਚੰਗੀ ਲੱਗੇ ਤੇ ਵੀਡੀਓ ਨੂੰ ਲਾਈਕ ਕਰਨਾ ਤੇ ਤੁਸੀਂ ਵੀ ਬਣਾ ਕੇ ਖਾਓ। Thank you.